ਕਿਉਂਕਿ ਤੁਹਾਨੂੰ ਦੱਸਣੀ ਬੜੀ ਜ਼ਰੂਰੀ ਇਹ ਗੱਲ, ਜਿੱਥੇ ਤੁਹਾਨੂੰ ਦੱਸਣੀ ਜ਼ਰੂਰੀ ਜ਼ਰੂਰੀ ਹੈ। ਜਿਹੜੇ ਸਾਡੇ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਵੀ ਦੇਖ ਰਿਹਾ ਹੋਣਾ ਤੇ ਇਹਨਾਂ ਦੇ ਹੋਰ ਜਿਹੜੇ ਮੀਡੀਆ ਤੇ ਆ ਕੇ ਬਲਤੇਜ ਪੰਨੂ ਵਰਗੇ ਦੂਜੇ ਪ੍ਰਚਾਰ ਕਰਦੇ ਨੇ, ਉਹ ਵੀ ਦੇਖਦੇ ਹੋਣਗੇ। ਭਾਈ ਤੁਸੀਂ ਸੁਣ ਲਓ ਘਰਾਂ 'ਚ ਬੈਠੇ ਸਾਡੀ ਗੱਲ। ਮਾਲ ਬਰਾਮਦ ਹੋ ਗਿਆ, ਸਮਾਨ ਬਰਾਮਦ ਹੋ ਗਿਆ ਟਰਾਲੀਆਂ ਦਾ, ਦੋ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ। ਤੁਹਾਨੂੰ ਇਹਦੋਂ ਮੈਥੋਂ ਪਹਿਲੇ ਬੁਲਾਰੇ ਦੱਸ ਗਏ, ਰਿੰਬ ਸਮੇਤ ਟਾਇਰ, ਟਿਊਬ ਤੇ ਨਾਲ ਦੀ ਨਾਲ ਉਹਨਾਂ ਦੀਆਂ ਹੱਬਾਂ ਹਿੱਸੇ ਦੀਆਂ ਇਹ ਬਰਾਮਦ ਹੋ ਗਈਆਂ। ਚਾਰ ਟਾਇਰ ਹੱਬਾਂ ਸਮੇਤ, ਰਿਮ ਸਮੇਤ, ਟਿਊਬਾਂ ਸਮੇਤ ਚਾਰ ਟਾਇਰ ਬਰਾਮਦ ਹੋਏ ਆ ਦੋ ਟਰਾਲੀਆਂ ਦੇ, ਜਿਹਚੋਂ ਇੱਕ ਟਰਾਲੀ ਦੀ ਸ਼ਨਾਖਤ ਕਰਤੀ ਮੌਕੇ ਤੇ, ਦੂਜੀ ਦੀ ਆਪਾਂ ਤੜਕੇ ਕੱਲ ਨੂੰ ਕਰ ਦਿਆਂਗੇ ਸ਼ਨਾਖਤ। ਇਹ ਮਤਲਬ ਇੱਕ ਟਰਾਲੀ ਦੀ ਡਹੀ, ਜਿਹੜੀ ਡਹੀ ਨਹੀਂ ਲਾਉਂਦੇ ਆਪਾਂ, ਉਹ ਡਹੀ ਉਸੇ ਟਰਾਲੀ ਦੀ ਜਿਹੜੀ ਲੌਂਗੋਵਾਲ ਵਾਲੀ ਹੈ। ਨਾਲ ਉਹਦਾ ਲਿਫਟ ਵਾਲਾ ਜੈਕ ਸਮੇਤ ਪੈਪ ਕੱਸਣ ਵਾਲੀ ਗੋਲੀ ਟਰਾਲੀ ਦੀ ਐ ਪਈ ਹੈ, ਸਾਰੀ ਚੀਜ਼ ਪੂਰੀ ਦੀ ਪੂਰੀ ਹੁੱਕ ਸਮੇਤ। ਸੋ ਇਹ ਸਮਾਨ ਬਰਾਮਦ ਹੋ ਗਿਆ। ਬਰਾਮਦ ਹੋਣ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ। ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਇਹਨੂੰ ਆਪਦੀ ਕਸਟਡੀ 'ਚ ਲੈਣਾ ਸਮਾਨ ਨੂੰ, ਤਾਂ ਸਾਨੂੰ ਇੱਕ ਚਾਰਜ ਸ਼ੀਟ ਵੀ ਇੰਨਾ ਸਮਾਨ ਅਸੀਂ ਬਰਾਮਦ ਕੀਤਾ, ਸਾਈਨ ਕਰਕੇ ਅੰਗੂਠੇ ਲਾ ਕੇ ਸਾਨੂੰ ਲਿਖ ਕੇ ਦੇ ਕੇ ਜਾਓ। ਅੱਗੇ ਇਹਦੀ ਤੁਸੀਂ ਕਾਰਵਾਈ ਹੈ, ਪਰਚਾ ਜਿੱਥੇ ਇਹਦੇ ਤੇ ਦੇਣਾ ਬਣਦਾ ਹੈ, ਮੰਗ ਹੈ ਆਪਣੀ। ਇਹ ਪੰਕਜ ਪੱਪੂ ਜਿਹੜਾ ਨਗਰ ਕੌਂਸਲ ਦੀ ਪ੍ਰਧਾਨ ਦਾ ਪਤੀ ਹੈ, ਆਮ ਆਦਮੀ ਪਾਰਟੀ ਦਾ ਇੱਥੋਂ ਮੁੱਖ ਲੀਡਰ ਹੈ, ਇਹ ਦੇਮਾਨ ਨਾਲ ਜੁੜਿਆ ਤੰਦ ਹੈ। ਇਹ ਕਿਵੇਂ, ਇਹ ਕਿਹੜੇ ਕਬਾੜੀਏ ਨੂੰ ਸਮਾਨ ਵੇਚਿਆ, ਉਹ ਘਰ ਤੱਕ ਜਾਣਾ ਹੈ। ਇਹ ਟਰਾਲੀਆਂ ਕਿਹਦੇ ਕਿਹਦੇ ਘਰੇ ਖੜੀਆਂ, ਇਹ ਚੋਰੀ ਦੇ ਵਿੱਚ ਸ਼ਾਮਲ ਕੌਣ ਕੌਣ ਨੇ? ਇੱਕ ਲੰਬਾ ਕੱਚਾ ਚਿੱਠਾ ਹੈ ਆਮ ਆਦਮੀ ਪਾਰਟੀ ਦਾ। ਇਹ ਵੀਰੋ ਗੱਲ ਛੋਟੀ ਨਹੀਂ, ਇਹ ਪੁਲਿਸ ਦੀ ਇਨਵੋਲਵਮੈਂਟ ਵੀ ਹੋ ਸਕਦੀ ਹੈ ਕੁਝ ਬੰਦਿਆਂ ਦੀ, ਸਾਰੇ ਨਹੀਂ ਪੁਲਿਸ 'ਚ ਮਾੜੇ ਹੁੰਦੇ। ਨਹੀਂ, ਇਹਦੀ ਜ਼ਰੂਰਤ ਨਹੀਂ ਸੀ ਐਡੀ ਦੂਰੇ ਉੱਥੋਂ ਦੋ ਟਰਾਲੀਆਂ ਪਾ ਕੇ ਲਿਆਉਂਦਾ, ਉੱਥੋਂ ਪਵਾਈਆਂ ਹੋਣਗੀਆਂ, ਸੱਦਿਆ ਹੋਏਗਾ। ਇਹਦੇ 'ਚ ਨਗਰ ਕੌਂਸਲ ਦਾ ਈਓ ਤੋਂ ਲੈ ਕੇ ਉਹਦੇ ਹੋਰ ਅਧਿਕਾਰੀ ਜਿਹੜੇ ਇਹਦੇ ਨਾਲ ਰਿਲੇਟਡ ਨੇ। ਇਹ ਟਰੈਕਟਰ ਉੱਥੇ ਕਿਵੇਂ ਗਏ? ਦੋ ਪ੍ਰੀਤ ਟਰੈਕਟਰ, ਇਹਨਾਂ ਦੇ ਦੋ ਪ੍ਰੀਤ ਟਰੈਕਟਰ ਗਏ ਨੇ। ਇਹ ਆਏ ਕਿੱਥੋਂ ਦੀ ਨੇ? ਸਰਹੰਦ ਰੋਡ ਹੋ ਕੇ ਆਏ ਨੇ।
ਕੈਮਰਿਆਂ ਤੋਂ ਲੁੱਕ ਕੇ ਆਏ ਨੇ, ਉਹ ਵੀ ਪਤਾ ਹੈ। ਕੋਈ ਗੱਲ ਨਹੀਂ, ਹਥਿਆਰ ਸਾਰੇ ਨਹੀਂ ਇੱਕ ਦਿਨ ਚਲਾਈਦੇ ਹੁੰਦੇ।
ਕਰਨੀ ਜਿਹੜਾ ਅੰਦਰ ਸਮਾਨ ਪਿਆ, ਉਹਦੀਆਂ ਵੀਡੀਓ ਵੀਡੀਓਜ਼ ਬਣਾ ਕੇ ਆਪਾਂ ਚੈੱਕ ਕਰਨੀ ਆ, ਤਸੱਲੀ ਕਰਨੀ ਆ ਵੀ ਇੱਥੇ ਹੈ ਕੀ ਕੀ ਆ। ਸੋ ਆਪਾਂ ਨਾਮਜ਼ਦ ਕਰ ਲੈਂਦੇ ਆ ਪੰਜ ਜਾਂ ਸੱਤ ਮੈਂਬਰ। ਸੋ ਬੇਨਤੀ ਆ, ਜਿਵੇਂ ਪ੍ਰਧਾਨ ਜੀ ਨੇ ਆਖਿਆ ਸੀ ਪਹਿਲਾਂ ਵੀ ਇਹ ਪ੍ਰਸ਼ਾਸਨ ਦੀ ਸਵਾਲ ਨਾਲ ਇਹ ਇੱਕ ਵਾਰ ਦਬਕਾ ਮਾਰਦੇ ਹੁੰਦੇ ਆ, ਕਿਉਂਕਿ ਭੁਲੇਖਾ ਇਹਨਾਂ ਨੂੰ ਬਹੁਤ ਵਾਰੀ ਆ, ਪਰ ਆਪਾਂ ਭੁਲੇਖੇ ਕੱਢਣ ਵਾਸਤੇ ਜੰਮਿਆ। ਆਪਾਂ ਮੋਰਚਾ ਇਹ ਲਾ ਲਿਆ। ਹੁਣ ਜਿੰਨਾ ਚਿਰ ਆਪਣਾ ਪੇਟਾ ਨਹੀਂ ਭਰਦਾ, ਆਪਣੀ ਸੰਤੁਸ਼ਟੀ ਨਹੀਂ ਹੁੰਦੀ, ਸਾਡੇ ਜਿਹੜੇ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਗਈਆਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹ ਮੋਰਚਾ ਡਟਿਆ ਜਚਿਆ ਰਹੂਗਾ। ਸੋ ਜਿੰਨੇ ਵੀ ਮੇਰੇ ਕਿਸਾਨ ਭਰਾ ਇੱਧਰ ਉੱਧਰ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ। ਹਜੇ ਤਾਂ ਐਸਐਚਓ ਸਾਹਿਬ ਆਇਆ, ਇਹ ਤੋਂ ਬਾਅਦ ਡੀਐਸਪੀ, ਫਿਰ ਡੀਆਈਜੀ, ਜਾਣੀ ਹਰੇਕ ਪ੍ਰਸ਼ਾਸਨ ਦਾ ਵੱਡੇ ਤੋਂ ਵੱਡਾ ਅਧਿਕਾਰੀ ਇੱਥੇ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਆਊਗਾ। ਸੋ ਜੱਜਣਾ ਆਪਾਂ ਨੇ ਬੈਠਣਾ, ਚਾਹੇ ਦਸ ਵੱਜ ਗਏ।
ਆਉਣੀ ਬੰਦ ਕਰ ਰਹੇ ਹੋ, ਕਿਸਾਨਾਂ ਤੇ ਪਰਚੇ ਪਾ ਰਹੇ ਹੋ ਪਰਾਲੀ ਨੂੰ ਜਦੋਂ ਅੱਗ ਲਾਉਂਦਾ ਹੈ। ਉਹ ਇੰਨੀ ਪਰਾਲੀ ਕੌਣ ਪੱਚੀ ਤੀਹ ਪਾਵਰ ਦਾ ਟਰੈਕਟਰ ਕਿਵੇਂ ਪਰਾਲੀ ਸਮੇਟ ਦੂਗਾ? ਘੱਟੋ ਘੱਟ ਸੱਤਰ ਪਾਵਰ ਦਾ ਟਰੈਕਟਰ ਚਾਹੀਦਾ ਇਹਨੂੰ ਪਰਾਲੀ ਨੂੰ ਸਮੇਟਣ ਵਾਸਤੇ। ਘੱਟੋ ਘੱਟ ਸੌ ਲੀਟਰ ਤੇਲ ਇੱਕ ਕਿੱਲੇ ਦੇ ਲੱਗਦਾ ਪਰਾਲੀ ਨੂੰ ਸਮੇਟਣ ਵਾਸਤੇ। ਇਹ ਇੱਕ ਦਿਨ ਸਟੇਜ ਤੋਂ ਬੋਲ ਰਿਹਾ ਸੀ ਭਗਵੰਤ ਮਾਨ, ਕਹਿੰਦਾ ਵੀ ਐਡੇ ਐਡੇ ਲੱਖਾਂ ਲੱਖਾਂ ਦੇ ਡੈਕ ਲਾ ਰੱਖੇ ਨੇ ਟਰੈਕਟਰਾਂ ਤੇ, ਵੱਡੇ ਵੱਡੇ ਫੋਰ ਬਾਈ ਫੋਰ ਟਰੈਕਟਰ ਲੈ ਰੱਖੇ ਨੇ। ਪਰ ਕਿਸਾਨ ਭਰਾਵੋ, ਉਹਨੂੰ ਇਹ ਨਹੀਂ ਪਤਾ ਜਦੋਂ ਖੇਤਾਂ ਦੇ ਵਿੱਚ ਕੰਮ ਕਰਨਾ ਪੈਂਦਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਕਿਸਾਨ ਪਤਾ ਨਹੀਂ ਕਿਵੇਂ ਕਰਜ਼ਾ ਲੈ ਕੇ, ਲੋਨ ਲੈ ਕੇ, ਲਿਮਟ ਲੈ ਕੇ ਤਾਂ ਉਹ ਆਪਣੇ ਖੇਤਾਂ ਦੇ ਵਿੱਚ ਲੈ ਕੇ ਆਉਂਦਾ। ਇਹਨੂੰ ਇਹ ਗੱਲਾਂ ਦਾ ਭਾਵੇਂ ਕਿ ਕਹਿੰਦਾ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਖੇਤੀ ਕਰਦਾ ਕਰਦਾ ਰਿਹਾ, ਪਿਤਾ ਜੀ ਨਾਲ ਕਰਾਉਂਦਾ ਰਿਹਾ, ਪਰ ਜਿਹੜਾ ਕਿਸਾਨ ਦਾ ਪੁੱਤ ਹੁੰਦਾ ਉਹ ਕਿਸਾਨ ਭਰਾਵੋ ਕਦੇ ਟਰੈਕਟਰ ਨੂੰ ਨਹੀਂ ਨਿੰਦਦਾ ਹੁੰਦਾ। ਆਪਾਂ ਹੋਰ ਚੀਜ਼ ਬਰਦਾਸ਼ਤ ਕਰ ਲਾਂਗੇ, ਕਦੇ ਆਪਣੇ ਟਰੈਕਟਰ ਨੂੰ ਕੋਈ ਨਿੰਦਦੇ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ। ਭਗਵੰਤ ਮਾਨ ਆਪਣੇ ਟਰੈਕਟਰਾਂ ਨੂੰ ਵੀ ਨਿੰਦਦਾ ਰਿਹਾ, ਕਿਸਾਨ ਦਾ ਪੁੱਤ ਹੋ ਕੇ ਇੱਕ।
ਤੁਸੀਂ ਅਫਸਰ ਨੂੰ ਪੁੱਛੋ, ਚੌਵੀ ਘੰਟੇ ਸਿੰਗਲ ਟੈਰੀ ਚੋਰੀ ਹੋਈ ਸੀ, ਉਸ ਦਾ ਸਮਾਨ ਹੈ ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ। ਉਹਦੇ ਪਲਾਟ ਦੇ ਵਿੱਚੋਂ, ਉਹਦੀਆਂ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਆ, ਦਿਖਾ ਦਿਓ। ਐਸਐਚਓ ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ, ਤੁਸੀਂ ਆਏ ਹੋ ਪੱਤਰਕਾਰ ਵੀਰ। ਇਹ ਇੱਕ ਟਾਇਰ ਆ ਸੀ ਜਿਹੜਾ ਵੀ ਮੈਂ ਸ਼ਨਾਖਤ ਕਰ ਚੁੱਕਿਆ, ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆਹ ਦੂਜੇ ਟਾਇਰ ਤੇ ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ, ਆਹ ਦੂਜੀ ਟਰਾਲੀ ਦਾ ਟਾਇਰ ਨੇ। ਇਹ ਅਸੀਂ ਕਿਸਾਨ ਬੁਲਾ ਲਏ ਹੈ, ਬਾਈ ਟਰਾਲੀਆਂ ਗਾਇਬ ਨੇ। ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ ਜੀ। ਹੁਣ ਸ਼ਨਾਖਤ ਕਰਦਾ ਮੈਂ, ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੋਂਗੋਵਾਲ, ਇਹ ਮੈਂ ਸ਼ਨਾਖਤ ਕਰ
ਕਿਉਂਕਿ ਭਾਈ ਜੀ, ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ ਪੰਜ ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ, ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। ਐਸਐਚਓ ਸਾਹਿਬ ਵੀ ਕਹਿਣਗੇ ਵੀ ਉਸ ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਭਾਈ ਅਸੀਂ ਕੱਚੇ ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਆ ਕੱਢੀ ਮਾੜੀ ਯਾਰ ਤੂੰ ਤੂੰ ਰਹਿਣ ਫੋਟੋ ਕੱਢ ਮਾੜੀ, ਦਿਖਾ ਦਈਏ।
ਆਹ ਦੇਖੋ ਬਾਈ ਜੀ,
ਕੱਢੀ ਮਾੜੀ। ਇਹ ਜਿਹੜੀ ਟਰਾਲੀ ਆ ਮੌਜੂਦਾ ਬਣੀ ਹੋਈ ਨਾ, ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ, ਜਿਹੜੀ ਆਮ ਆਦਮੀ ਪਾਰਟੀ ਦਾਅਵੇ ਮਾਰਦੀ ਸੀ। ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ। ਇਹ ਕਿਸਾਨਾਂ ਦੇ ਸੰਘਰਸ਼ ਦੀ ਜਿੱਤ ਹੈ। ਕੱਢੀ ਗਰਾਊਂਡ
ਲੈ ਭਾਈ
ਅਜੇ ਅਸੀਂ ਹੋਰ ਆਹ ਟਰਾਲੀ ਦੇ ਟਾਇਰ ਨੇ, ਦੇਖ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ।
ਬਾਈ ਹੱਥ ਪਿੱਛੇ, ਫੋਨ ਕੱਟੋ, ਫੋਨ ਕੱਟੋ ਜੀ, ਫੋਨ ਫੋਨ ਕੱਟੋ ਜੀ, ਫੋਨ ਕੱਟੋ, ਦੁਬਾਰਾ ਲਾਓ।
ਮੈਂ ਖੋਲੀ ਮੜਾ ਯਾਰ, ਫੋਨ ਕੱਟੇ ਹੋਏ, ਫੋਨ ਕੱਟੋ ਮੜਾ ਜਾ ਇਹਨੂੰ, ਐ ਟੇਢਾ ਫੋਨ ਕਰਕੇ ਦਿਖਾਓ। ਟਰਾਲੀ ਦੇ ਟਾਇਰ ਨੇ,
ਆਹ ਟਰਾਲੀ ਦੇ ਟਾਇਰ ਨੇ
ਆਹ ਆਹ ਟਰਾਲੀ ਦੇ ਟਾਇਰ ਨੇ। ਆਹ ਇਹਦੀਆਂ ਇਹਦੀਆਂ ਕੋਰਾਂ, ਇਹਦੀਆਂ ਕੋਰਾਂ ਦੇਖੋ ਨੀਲੀਆਂ, ਇਹ ਇਹ ਇਹਦੀਆਂ
ਹੱਥ ਪਿੱਛੇ ਕਰੋ, ਹੱਥ ਮਿਲਾ ਕੇ ਦੇਖ ਸਕਦੇ ਹੋ। ਹੱਥ ਪਿੱਛੇ ਕਰੋ ਯਾਰ। ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ, ਇਹ ਐਸਐਚਓ ਸਾਹਿਬ ਵੀ ਮੰਨਣਗੇ ਵੀ ਆਹ ਟਰਾਲੀ ਦੇ ਟਾਇਰ ਨੇ, ਕਿਉਂਕਿ ਕੱਚੇ ਪੈਰੀਆਂ ਤੇ ਕਦੇ ਕਦੇ ਹੱਥ ਨਹੀਂ ਪਾਉਂਦੇ।
ਇਹਦਾ ਬਾਕੀ ਸਮਾਨ ਉਰੇ ਦੇਖ ਰਹੇ ਆ।
ਬਾਕੀ ਸਮਾਨ ਵੀ ਸਾਨੂੰ ਪਤਾ ਕਿੱਥੇ ਆ, ਉਹ ਵੀ ਕੱਢ ਲਾਂਗੇ, ਕਿਹੜੇ ਕਿਹੜੇ ਪਏ ਨੇ ਬਾਈ।
ਇਹ ਬਾਕੀ ਜਿਹੜਾ ਸਮਾਨ ਹੈ, ਇਹ ਪਲਾਟ ਨੂੰ ਫਰੋਲ ਰਹੇ ਆ। ਬੈਟਰੀਆਂ ਮੰਗਾਈਆਂ ਨੇ, ਹਨੇਰਾ ਆਹ ਕਾਕੰਡਾ ਹੈ, ਇੱਥੇ ਸੱਪ ਦਾ ਖਤਰਾ ਹੈ। ਤੁਸੀਂ ਵੀ ਉਰੇ ਹੋ, ਬੈਟਰੀਆਂ ਦਾ ਸਾਡਾ ਸਹਿਯੋਗ ਕਰੋ। ਆਪਾਂ ਕੱਲੀ ਕੱਲੀ ਚੀਜ਼ ਹੋਰ ਵੀ ਇੱਥੋਂ ਸਮਾਨ ਨਿਕਲਣ ਦੀ ਖਤਰਾ ਹੈ। ਇਹ ਕੱਲਾ ਦੋ ਟਰਾਲੀਆਂ ਦਾ ਨਹੀਂ, ਇਹ ਹੋਰ ਵੀ ਟਰਾਲੀਆਂ, ਹੋਰ ਵੀ ਸਬੂਤ ਹੋਏਗਾ। ਕਰੋੜਾਂ ਦਾ ਸਮਾਨ ਹੋਇਆ ਨਾ ਚੋਰੀ, ਉਹ ਇੱਥੋਂ ਬਰਾਮਦ ਹੋ ਸਕਦਾ। ਸੋ ਇਹ ਵੱਡਾ ਇੱਕ ਘਪਲਾ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ, ਉਹਨਾਂ ਦੀ ਪੁਲਿਸ ਨੇ ਕੀਤਾ, ਉਹ ਸਾਹਮਣੇ ਆ ਚੁੱਕਿਆ।
You ਅ, ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ। ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਤੁਹਾਡੇ ਕੋਈ ਸ਼ੱਕ ਸ਼ੁਬਾ ਹੈਗੀ ਹੈ। ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਆ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਅ, ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ।
ਸ਼ੰਭੂ ਤੋਂ।
ਜੋ ਕੋਈ ਸਾਨੂੰ ਸਮਾਨ, ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ।
ਹਾਂ,
ਜੋ ਉੱਥੇ ਸਮਾਨ ਹੋਊਗਾ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਚੇ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜਾਊਗੀ ਜੀ। ਗੱਲ ਖਤਮ।
Thank you.